ਕਰੀਏ, ਪਤਾ ਟਿਕਾਣਾ ਹੀ ਨਹੀਂ ਪਤਾ ਕਿੱਥੋਂ ਦੇ ਰਹਿਣ ਵਾਲੇ ਆ। ਹੁਣ ਇੱਥੋਂ ਕੋਈ ਕਿਸੇ ਕੁੜੀ ਨੂੰ ਭਜਾ ਕੇ ਕੋਈ ਯੂਪੀ, ਕੋਈ ਬਿਹਾਰ, ਕੋਈ ਬੰਗਾਲ ਟੱਪ ਗਿਆ, ਐਡਾ ਐਡਾ ਯੂਪੀ ਪਿਆ, ਕਿੱਥੋਂ ਭਾਲ ਲਓਗੇ? ਤਾਂ ਦੇਖੋ, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡੇ ਬੰਦੇ ਵੀ ਬਾਹਰ ਕੰਮ ਕਰਨ ਜਾਂਦੇ ਆ, ਦੂਜੇ ਦੇਸ਼ਾਂ 'ਚ ਵੀ ਜਾਂਦੇ ਆ, ਬਾਕੀ ਸੂਬਿਆਂ 'ਚ ਵੀ ਜਾਂਦੇ ਆ। ਆਪਣੇ ਬੰਦੇ ਬਾਹਰ ਵੀ ਬੈਠੇ ਆ, ਕੰਮ ਵੀ ਕਰਦੇ। ਕੋਈ ਆਵੇ ਜੀ ਸਦਕੇ ਕੰਮ ਕਰੇ ਜਾਵੇ, ਹਨਾ, ਕੋਈ ਰੋਕ ਟੋਕ ਨਹੀਂ। ਪਰ ਜਿਹੜੀ ਮਾੜੀ ਪਿਰਤ ਆਪਾਂ ਪਾ ਲਈ, ਆਪਾਂ ਮੈਂ ਕਹਿੰਦਾ ਹੁੰਦਾ ਕਿ ਪਹਿਲਾਂ ਆਪਾਂ ਮੋਟਰਾਂ ਤੇ ਬਿਠਾਏ, ਖੇਤਾਂ 'ਚ ਬਿਠਾਏ, ਹੁਣ ਘਰਾਂ 'ਚ ਵਾੜ ਲਏ, ਘਰਾਂ ਤੋਂ ਗਾਂਹ ਚੁੱਲ੍ਹਿਆਂ ਤੇ ਚਾੜ੍ਹ ਲਏ, ਧਾਰਾਂ ਇਹ ਕੱਢਣ ਲੱਗ ਗਏ, ਸਾਡਾ ਰੋਟੀਆਂ ਇਹ ਲਾਹੁਣ ਲੱਗ ਗਏ, ਸਾਡੀਆਂ ਬੁੜੀਆਂ ਵਾਲਾ ਕੰਮ ਧੰਦਾ ਇਹ ਕਰਨ ਲੱਗ ਗਏ। ਉਹ ਕੁੜੀਆਂ ਹੀ ਭਜਾ ਕੇ ਲਿਜਾਣਗੇ ਜਾਂ ਕਿਸੇ ਨੂੰ ਮਾਰ ਕੇ ਜਾਣਗੇ। ਸਾਡੇ 'ਚ ਕੋਈ ਨਫ਼ਰਤ ਦੀ ਭਾਵਨਾ ਨਹੀਂ ਆ। ਸਾਡੇ ਗੁਰੂਆਂ ਦੇ ਸਿਧਾਂਤ ਸਰਬੱਤ ਦੇ ਭਲੇ ਦੇ ਸਿਧਾਂਤ ਨੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਪਰ ਅਸੀਂ ਇਹ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਸਾਡੀ ਸੱਭਿਅਤਾ ਦੇ ਉੱਤੇ, ਸਾਡੀ ਹੋਂਦ ਦੇ ਉੱਤੇ ਖਤਰਾ ਖੜਾ ਹੋਵੇ, ਸਾਡੇ ਵਿਰਸੇ ਤੇ, ਸਾਡੀ ਬੋਲੀ ਤੇ। ਤੇ ਇਹ ਬਹੁਤ ਵੱਡਾ ਇੱਕ ਡੈਮੋਗ੍ਰਾਫੀ ਹੈ ਜਿਹੜੀ ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਉਹ ਬਦਲੀ ਜਾ ਰਹੀ ਹੈ। ਕਿੰਨੀਆਂ ਹੀ ਬਸਤੀਆਂ, ਕਿੰਨੀਆਂ ਹੀ ਕਲੋਨੀਆਂ ਹੁਣ ਹਰਿਆਣੇ ਦੇ ਵਿੱਚ ਘਾਟਾ ਤੇ ਆਪਣੇ ਇੱਥੇ ਵਰਤਾਰਾ ਉਲਟਾ। ਇੱਥੇ ਤੁਸੀਂ ਇਹਨਾਂ ਨੂੰ ਜੇ ਬਹਿ ਵੀ ਜਾਂਦੇ ਆ ਕੇ, ਇਹਨਾਂ ਨੂੰ ਕਲੋਨੀਆਂ ਕੱਟ ਦਿੰਦੇ ਨੇ, ਪਲਾਟ ਕੱਟ ਦਿੰਦੇ ਨੇ, ਜਾਂ ਇਹਨਾਂ ਨੂੰ ਬਣਾ ਕੇ ਦਿੰਦੇ ਨੇ ਘਰ। ਸੋ ਚੰਗੀ ਗੱਲ ਆ ਕਿ ਤੁਸੀਂ ਇਕੱਠੇ ਹੋ, ਬਾਕੀ ਇਕੱਠੇ ਰਹਿਣਾ ਚਾਹੀਦਾ। ਪਿੰਡ ਦਾ ਤੁਹਾਡਾ ਸਰਬਸੰਮਤੀ ਨਾਲ ਹੋਇਆ ਫੈਸਲਾ, ਸਰਬਸੰਮਤੀ ਨਾਲ ਹੋਇਆ,
ਹਾਂਜੀ,
ਸਰਬਸੰਮਤੀ ਨਾਲ ਹੋਇਆ ਫੈਸਲਾ। ਸੋ ਫਿਰ ਸਰਬਸੰਮਤੀ ਨਾਲ ਫੈਸਲਾ ਤਾਂ ਫਿਰ ਪੂਰੇ ਪਿੰਡ ਨੂੰ ਨਾਲ ਖੜਨਾ ਚਾਹੀਦਾ। ਕਦੇ ਵੀ ਇੱਕ ਬੰਦੇ ਦੇ ਮੋਢੇ ਤੇ ਰੱਖ ਕੇ ਨਾ ਧਰਿਆ ਕਰੋ,
ਇਲਾਕਾ ਵੀ ਨਾਲ ਖੜਾ ਜੀ।
ਖੜਨਾ ਚਾਹੀਦਾ ਬਾਈ। ਮੈਂ ਇੱਕ ਖੁਸ਼ੀ ਦੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਇੱਥੇ ਨੇੜੇ ਨਾਲ ਚੰਡੀਗੜ੍ਹ ਬਿਲਕੁਲ ਨਾਲ ਪੈ ਗਿਆ ਤੇ ਜ਼ਮਾਨਾ ਬੜੀ ਤੇਜ਼ੀ ਨਾਲ ਬਦਲ ਰਿਹਾ, ਰਫ਼ਤਾਰ ਬਹੁਤ ਤੇਜ਼ ਹੈ ਜ਼ਮਾਨੇ ਦੀ। ਤੁਹਾਡੇ ਸਿੱਖੀ ਸਰੂਪ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ, ਦਮਾਲੇ ਬਹੁਤ ਜ਼ਿਆਦਾ ਪਿੰਡ 'ਚ ਪ੍ਰਭਾਵ। ਪਿੰਡ ਦਾ ਨਾਂ ਕੀ? ਮੁਦੋ ਮੰਦੋ ਮੁੰਦੋ ਮੁੰਦੋ ਸੰਗਤੀਆਂ।
ਮੁੰਦੋ ਸੰਗਤੀਆਂ, ਮੁੰਦੋ ਸੰਗਤੀਆਂ, ਹਾਂਜੀ,
ਅੱਛਾ, ਇਹ ਆਪਣਾ ਜ਼ਿਲ੍ਹਾ ਕਿਹੜਾ?
ਤੇ ਮੋਹਾਲੀ।
ਠੀਕ ਹੈ, ਬਾਕੀ ਕੋਈ ਗੱਲਬਾਤ ਆ, ਅਸੀਂ ਤੁਹਾਡੇ ਨਾਲ ਖੜੇ ਆ, ਪਰ ਪਹਿਲਾਂ ਪਹਿਲ ਹੁੰਦੀ ਹੈ ਕਿ ਤੁਸੀਂ ਆਪਣੇ ਲਈ ਖੜੇ ਹੋ।
ਹਾਂਜੀ, ਪੱਕੇ ਜੀ।
ਅੱਜ ਦਾ ਤਾਂ ਤਿੰਨ ਸੌ ਮੀਲ ਬੈਠੇ ਆ, ਜਦੋਂ ਨੂੰ ਆਵਾਂਗੇ ਉਦੋਂ ਨੂੰ ਤਾਂ ਤੁਹਾਡੇ ਪਿੰਡ ਨੇ ਫੈਸਲਾ ਕਰਨਾ। ਤੇ ਪਿੰਡ 'ਚ ਕਾਂ ਗਿਆਰੀਆਂ ਹੁੰਦੀਆਂ ਹੀ ਆ, ਉਹ ਕੋਈ ਨਵੀਂ ਗੱਲ ਨਹੀਂ ਆ, ਹਰ ਪਿੰਡ 'ਚ ਹੀ ਮਿਲਣਗੇ ਤੁਹਾਨੂੰ,
ਇਹ ਹੈਗੀਆਂ। ਹਾਂ ਜੀ, ਨਹੀਂ ਮੁੰਦੋ ਤੇ ਨਹੀਂ ਹੈ ਜੀ।
ਹੋਣਗੇ, ਮਿਲ ਜਾਣਗੇ ਬੰਦੇ।
ਹੈਗੇ ਪੰਜ ਚਾਰ ਕੋਈ।
ਬੰਦੇ ਤੁਹਾਨੂੰ ਇਹੋ ਜਿਹੇ ਜਿਹੜਾ ਤੁਹਾਡਾ ਵਿਰੋਧ ਕਰਨ ਵਾਲੇ ਮਿਲ ਜਾਣਗੇ।
ਹਾਂਜੀ
ਤੁਸੀਂ ਜਿੰਨਾ ਮਰਜ਼ੀ ਚੰਗਾ ਕੰਮ ਕਰ ਲਓ, ਤੁਹਾਡਾ ਵਿਰੋਧ ਨਾ ਕਿਤੇ ਨਾ ਕਿਤੇ ਤਾਂ ਹੋਣਾ ਹੀ ਹੁੰਦਾ। ਉਹਨਾਂ ਨੂੰ ਵੀ ਆਪਣਾ ਭਾਈਚਾਰਕ ਤੌਰ ਤੇ ਨਾਲ ਲਾਓ ਵੀ ਯਾਰ ਇਹ ਪਿੰਡ ਦਾ ਮਸਲਾ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਮਸਲੇ ਨੇ। ਬਾਕੀ ਜਿਹੜਾ ਕੋਈ ਕੰਮ ਧੰਦਾ, ਕੋਈ ਕੰਮ ਦੇਣਾ, ਕੋਈ ਰੁਜ਼ਗਾਰ ਦੇਣਾ, ਕੋਈ ਸਮਾਨ ਖਰੀਦਣਾ, ਆਪਾਂ ਰੇਹੜੀ ਜਾਂਦੇ ਹਾਂ, ਸਮਾਨ ਖਰੀਦਦੇ ਹਾਂ, ਆਪਾਂ ਨੂੰ ਚਾਹੇ ਪੰਜ ਮੀਲ, ਚਾਰ ਮੀਲ, ਦੋ ਮੀਲ ਦੂਰ ਵੀ ਜਾਣਾ ਪੈ ਜੇ, ਆਪਾਂ ਆਪਣੇ ਬੰਦੇ ਦੀ ਦੁਕਾਨ ਤੋਂ ਸਮਾਨ।
ਆਪਾਂ ਪੰਜਾਬੀ ਤੋਂ ਨਹੀਂ ਖਰੀਦਦੇ ਜੀ, ਜਿੰਨਾ ਆਪਾਂ ਭਈਆਂ ਤੋਂ ਖਰੀਦਦੇ ਹਾਂ।
ਆਪਣੀ ਆਦਤ ਆ, ਆਪਣੀ ਫਿਤਰਤ ਇਹ ਆ ਵੀ ਜੇ ਦੋ ਰੇਹੜੀਆਂ ਖੜੀਆਂ, ਇੱਕ ਪੰਜਾਬੀ ਦੀ ਤੇ ਇੱਕ ਦੂਏ ਦੀ ਆ, ਅਸੀਂ ਦੂਏ ਕੋਲ ਖੜਦਾ ਹਾਂ, ਪੰਜਾਬੀ ਨੂੰ ਅਸੀਂ ਅਸੀਂ ਯਾਰ ਅਸੀਂ ਆਪਣਿਆਂ ਨੂੰ ਵੀ ਪੈਰਾਂ ਤੇ ਖੜੇ ਕਰ ਗਏ, ਆਪਣੇ ਬਰਾਬਰ ਖੜੇ ਕਰ ਗਏ, ਹਰ ਬੰਦੇ ਦਾ ਫਰਜ਼ ਹੈ। ਸੋ ਬਾਕੀ ਕੋਈ ਐਸਐਚਓ ਕੋਲ ਕੋਈ ਉਹਦੇ ਕੋਲ ਅਧਿਕਾਰ ਨਹੀਂ ਹੈ। ਜਿਹੜਾ ਬੰਦਾ ਤੁਹਾਨੂੰ ਐਸਐਚਓ ਇਹ ਕਹਿੰਦਾ ਕਿ ਮੈਂ ਤੁਸੀਂ ਕੌਣ ਹੁੰਦੇ ਆ ਮਤਾ ਪਾਉਣ, ਉਹ ਕੌਣ ਹੁੰਦਾ ਸਾਨੂੰ ਪੁੱਛਣ ਵਾਲਾ? ਅਸੀਂ ਪਿੰਡ ਪੱਧਰ ਤੇ ਮਤਾ ਪਾਇਆ। ਪਿੰਡ ਦੀ ਪੰਚਾਇਤ ਇਸ ਲੋਕਤੰਤਰ ਦੀ ਮੁੱਢਲੀ ਇਕਾਈ ਆ। ਇੱਕ ਐਸਐਚਓ ਥੋੜੀ ਕਹੂਗਾ ਇਹ ਪਿੰਡ ਨੇ ਆਹ ਮਤਾ ਪਾਉਣਾ, ਆਹ ਨਹੀਂ ਪਾਉਣਾ। ਅਸੀਂ ਅਸੀਂ ਖੜੇ ਆ। ਪਰ ਉਦੋਂ ਨਾ ਪਿੱਛੇ ਨੂੰ ਹਟਿਆ ਕਰੋ, ਜੇ ਕੋਈ ਮੂਹਰੇ ਆਉਂਦਾ ਨਾ ਗੱਲ ਕਰੋ ਇੱਕ ਠੋਕ ਕੇ ਵੀ ਹਾਂ ਦੱਸ ਬਈ ਕੀ ਗੱਲ, ਆਪਾਂ ਉਹਦੇ ਪਿੱਛੇ ਨੂੰ ਪੈਰ ਖਿੱਚਣ ਲੱਗ ਜਾਂਦੇ ਹਾਂ। ਸੋ ਆਪਣਾ ਫਰਜ਼ ਆ ਵੀ ਅਸੀਂ ਜਿੱਥੇ ਸੱਚਾਈ ਤੇ ਖੜਨਾ ਉੱਥੇ ਖੜੋ। ਅੱਜ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਇਸ ਗੱਲ ਦੀ ਲੋੜ ਆ। ਆ ਪਰਸੋਂ ਜੋ ਉੱਥੇ ਕੀ ਹੋਇਆ ਲੁਧਿਆਣੇ, ਦੇਖੀਏ ਵੀਡੀਓ, ਉਹ ਜਿਹੜੇ ਨੀਗਰੋ ਨੇ, ਕੋਈ ਨਾਈਜੀਰੀਆ ਤੋਂ ਆ ਰਹੇ ਆ, ਕੋਈ ਇਥੋਪੀਆ, ਜਿੱਥੇ ਦੁਨੀਆ ਦੇ ਵਿੱਚ ਗਰੀਬੀ ਫੈਲ ਗਈ, ਬੁਰਾ ਹਾਲ ਹੋ ਗਿਆ, ਮੰਦਵਾੜਾ ਚੱਲੀ ਜਾਂਦਾ, ਉਹ ਬਹੁਤ ਗਰੀਬ ਮੁਲਕ ਨੇ ਨਾਈਜੀਰੀਆ, ਇਥੋਪੀਆ, ਕੋਈ ਅਫਰੀਕਨ ਮੁਲਕ ਨੇ, ਉੱਥੋਂ ਸਾਰੇ ਲਿਆ ਕੇ ਇੱਥੇ ਆ ਰਹੇ ਆ।
ਹਾਂਜੀ, ਇਹ ਬੜਾਂਗਾ ਸਾਰੇ। ਹਾਂ ਜੀ, ਯੁਗਾਂਡਾ ਸਾਰੇ। ਹਾਂ,
ਅੱਛਾ, ਜਿਹੜੇ ਜਿਹੜੇ ਉਹ ਹੈਗੇ ਹੈਗੇ ਆਪਣੇ ਕੋਈ ਆਹ ਕਾਲੇ ਜਿਹੇ ਨੇ, ਹਫਸੀ ਜੇ, ਇਹ ਚਿੱਟੇ ਦਾ ਧੰਦਾ ਬਹੁਤ ਕਰਦੇ ਆ।
ਸਭ ਤੋਂ ਵੱਧ ਇਹ ਕਰਦੇ।
ਚਿੱਟੇ ਦਾ ਧੰਦਾ, ਹੈਰੋਇਨ ਦਾ ਧੰਦਾ ਉਹ ਬਹੁਤ ਕਰਦੇ ਆ ਜਿਹੜੇ ਨਾਈਜੀਰੀਅਨ ਲੋਕ ਨੇ ਜਾਂ ਉਹ ਅਫਰੀਕਨ ਜੇ ਨੇ ਇੱਥੇ ਫਿਰਦੇ ਆ, ਕਿੰਨੇ ਲੁਧਿਆਣੇ ਬਹੁਤ ਮਿਲ ਜਾਣਗੇ ਤੁਹਾਨੂੰ। ਉਹ ਉੱਥੇ ਸੜਿਆ ਲੁਧਿਆਣੇ ਬੰਦਾ ਵੱਢੀ ਜਾਂਦੇ ਆ ਬਾਜ਼ਾਰ 'ਚ। ਅੱਛਾ, ਉਹ ਇੰਨੇ ਹੱਟੇ ਕੱਟੇ ਆ, ਉਹ ਇੱਕ ਬੰਦਾ ਸਾਡੇ ਦੋ ਤਿੰਨ ਬੰਦਿਆਂ ਨੂੰ ਉਹ ਕਰੀ ਜਾਂਦਾ।
ਤਕੜਾ ਜੀ। ਹਾਂ ਹਾਂ
ਸਾਡੇ ਵਾਲੇ ਤਾਂ ਹੁਣ ਤੰਤ ਨਹੀਂ ਰਿਹਾ, ਉਹ ਚਿੱਟੇ ਨੇ ਮਾਰ ਤੇ ਕੁਛ ਖਰਾਦੀਆਂ ਖੁਰਾਕਾਂ ਜ਼ਹਿਰ ਵਾਲੀਆਂ ਹੋ ਗਈਆਂ, ਕੁਛ ਆਪਣਾ ਧਿਆਨ ਹੀ ਨਹੀਂ, ਕਿਉਂਕਿ ਆਪਾਂ ਤਾਂ ਮੋਬਾਈਲਾਂ ਦੀਆਂ ਰੀਲਾਂ 'ਚ ਉਲਝੇ ਹੋਏ ਆ। ਅਸਲ ਮੁੱਦੇ ਸਾਡੇ ਕਿੱਥੇ ਗਏ? ਅੱਜ ਅਸੀਂ ਪਾਣੀਆਂ ਦੇ ਮੁੱਦੇ ਤੇ ਗੱਲ ਕਰਕੇ ਆਏ ਆ। ਸਾਡਾ ਇੱਥੇ ਕਈ ਥਾਈਂ ਮੀਟਿੰਗਾਂ ਸੀਗੀਆਂ ਅੱਜ ਬੁੱਢੇ ਦਰਿਆ ਦੇ ਮਸਲੇ ਤੇ, ਉਹ ਇੱਥੇ ਇੰਟਰਵਿਊਆਂ ਵੀ ਹੋਈਆਂ ਕਈ। ਮੈਂ ਹੱਸਣ ਲੱਗਾ ਚੈਨਲ ਵਾਲੇ ਨੂੰ, ਪੱਤਰਕਾਰ ਨੂੰ, ਮੈਂ ਕਿਹਾ ਇਹ ਇੰਟਰਵਿਊ ਜਿਹੜੀ ਆ ਗੱਲ ਕਰ ਰਹੇ ਆਪਾਂ ਪਾਣੀ ਦੇ ਮੁੱਦਾ ਕਿੱਡਾ ਗੰਭੀਰ ਮੁੱਦਾ ਹੈ। ਮੈਂ ਕਿਹਾ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਬੰਦਾ ਸੁਣ ਲੂ ਇਹਨੂੰ। ਸੀਤੋ ਵਾਲੇ ਸੋਨੂ ਨੂੰ ਲੱਖਾਂ ਬੰਦੇ ਸੁਣਦੇ ਆ, ਕੀ ਕੀ ਆ ਯਾਰ, ਉਹ ਕੀ ਹੈ ਦੱਸ?
ਇੱਕ ਮਿੰਟ ਬਾਈ, ਸੱਤਰ ਪਰਸੈਂਟ ਬੁੱਢੇ ਦਰਿਆ ਬਾਰੇ ਨਹੀਂ ਉਰੇ ਕਿਸੇ ਨੂੰ ਪਤਾ ਨਾ, ਪੁੱਛ ਲਓ।
ਹਾਂ, ਪਤਾ ਹੀ ਨਹੀਂ। ਪਿਛਲੇ ਚਾਲੀ ਸਾਲ ਤੋਂ ਬੁੱਢੇ ਦਰਿਆ ਰਾਹੀਂ ਸਾਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ।
ਪੰਜਾਬ ਦੇਖ ਲਓ ਕਿੱਧਰ ਜਾ ਰਿਹਾ ਜੀ। ਦੱਸੋ ਬੁੱਢਾ ਦਰਿਆ ਕੌਣ ਹੈ? ਹਾਂ,
ਉੱਥੇ ਜਿਹੜੀਆਂ ਕੈਮੀਕਲ ਪਾਇਆ ਜਾ ਰਿਹਾ, ਯੂਰੇਨੀਅਮ ਪਾਇਆ ਜਾ ਰਿਹਾ ਪਾਣੀ 'ਚ।
ਸਾਡੇ ਏਰੀਏ ਨੂੰ ਦਸ਼ਮੇਸ਼ ਨਹਿਰ ਮਿਲੀ ਹੋਈ ਆ, ਉਹਦੇ ਬਾਰੇ ਨਹੀਂ ਉਰੇ ਕਿਸੇ ਨੂੰ, ਪੰਜ ਬੰਦਿਆਂ ਨੂੰ ਹੀ ਪਤਾ ਹੋਣਾ ਵੀ ਸਾਡੇ ਏਰੀਏ ਨੂੰ।
ਹਾਂ, ਨਹੀਂ, ਨਹਿਰ ਦੀ ਲੋੜ ਆਪਾਂ ਕਿਉਂ ਨਹੀਂ ਮਹਿਸੂਸ ਕਰ ਰਹੇ? ਕਿਉਂਕਿ ਸਾਨੂੰ ਜਿਹੜਾ ਪਾਣੀ ਆ, ਮੋਟਰਾਂ ਮੁਫਤ ਕਰਤੀ, ਬਿਜਲੀ ਥੱਲੋਂ ਖਿੱਚਣ ਲੱਗ ਗਏ ਸੀ।
ਹਾਂਜੀ।
ਉਹ ਨਿਬੇੜ ਦੋ ਤਾਂ ਪੰਦਰਾਂ ਵੀਹ ਸਾਲ ਦਾ ਪਾਣੀ ਆ ਤੁਹਾਡੇ ਕੋਲ।
ਉਰੇ ਨਹੀਂ ਜੀ ਇੰਨਾ ਲੰਬਾ ਹੈਗਾ, ਉਹਦਾ ਨਿਬੜਿਆ ਹੋਇਆ।
ਹਾਂ, ਆਹ ਤੁਹਾਡੀਆਂ ਜਿਹੜੀਆਂ ਨਸਲਾਂ ਖੜੀਆਂ ਨੇ, ਤੁਸੀਂ ਜਵਾਕ ਜੰਮੇ ਆ, ਇਹ ਬਿਨਾਂ ਪਾਣੀ ਤੋਂ ਕੀ ਕਰਨਗੇ? ਸੋਚੋ।
ਅਠਾਰਾਂ ਦੀ ਮੋਟਰ ਆਈ ਹੁਣ, ਸਾਢੇ ਅਠਾਰਾਂ ਦੀ।
ਅਸਾਂ ਤੁਹਾਨੂੰ ਕੋਈ ਕੋਈ ਮੇਰੀ ਬੇਨਤੀ ਹੋਰ ਸੁਣ ਲਓ। ਮੈਂ ਮੈਂ ਬਾਈ ਜੀ ਜਾਣਾ, ਮੇਰਾ ਬਾਟ ਲੰਬੀ ਹੈ।
ਸਾਡੇ ਸਨੈਪਰ ਪੱਚੀ ਮੋਟਰ।
ਮੇਰੀ ਬੇਨਤੀ ਇੱਕ ਹੋਰ ਸੁਣ ਲਓ। ਤੁਸੀਂ ਕੋਈ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਆ, ਤੁਹਾਡੇ ਕੋਲ ਨੰਬਰ ਸਾਡਾ, ਜਗਮੋਹਨ ਕੌਣ ਆ ਤੁਹਾਡੇ ਕੋਲ?
ਆ ਮੁੰਡਾ ਜੀ।
ਤੁਹਾਡਾ ਤੇਰਾ ਨਾਮ ਦੋ ਨੰਬਰ ਆ ਸਾਡੇ ਕੋਲ, ਮੇਰਾ ਤੁਹਾਡੇ ਕੋਲ ਹੈਗਾ। ਕੋਈ ਦਿੱਕਤ ਆਉਂਦੀ ਆ, ਮੈਨੂੰ ਫੋਨ ਕਰ ਲਿਓ, ਅਸੀਂ ਹਾਜ਼ਰ ਹੋ ਜਾਵਾਂਗੇ। ਪਰ ਪਹਿਲ ਦੇ ਆਧਾਰ ਤੇ ਤੁਸੀਂ ਆਪਦੇ ਤੌਰ ਤੇ ਮਸਲਾ ਨਜਿੱਠਣਾ। ਇੱਕ ਮੋਰੀ ਲੰਘ ਜਾਓ ਜੇ ਅਸੀਂ ਆਉਣ ਵਾਲੀਆਂ ਨਸਲਾਂ ਨੂੰ, ਇਸ ਸੱਭਿਅਤਾ ਨੂੰ ਤੇ ਪੰਜਾਬ ਨੂੰ ਬਚਾਉਣਾ। ਅੱਜ ਛੱਡ ਦੋ ਵਖਰੇਵੇਂ। ਅਸੀਂ ਕੀ ਆ? ਮੈਂ ਕਹਿੰਦਾ ਜਿੰਨਾ ਅੱਜ ਪੰਜਾਬੀ ਖੁਦਗਰਜ ਤੇ ਲਾਲਚੀ ਪੰਜਾਬੀ ਹੋਇਆ, ਦੁਨੀਆ ਦਾ ਕੋਈ ਬੰਦਾ ਨਹੀਂ ਹੋਣਾ। ਅਸੀਂ ਚੰਦ ਛਿੱਲੜਾਂ ਪਿੱਛੇ ਆਪਣੀ ਇੱਜ਼ਤ ਅਣਖ ਵੀ ਵੇਚ ਰਹੇ ਹਾਂ, ਆਪਣਾ ਸਵੈਮਾਨ ਵੀ ਦਾਅ ਤੇ ਲਾ ਰਹੇ ਹਾਂ, ਆਪਦੀਆਂ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਦਾਅ ਤੇ ਲਾ ਕੇ ਉਹਨਾਂ ਦਾ ਭਵਿੱਖ ਖਤਮ ਕਰ ਰਹੇ ਹਾਂ। ਜ਼ਿੰਮੇਵਾਰ ਤਾਂ ਅਸੀਂ ਲੋਕ ਹਾਂ। ਮੋਟੇ ਛੋਟੇ ਮੋਟੇ ਕੋਈ ਕਿਰਾਇਆ ਕਿਰਾਏ ਦੀ ਖਾਤਰ ਬਿਠਾ ਲੂਗਾ, ਕੋਈ ਕੰਮ ਕਰਾਉਣ ਖਾਤਰ ਬਿਠਾ ਲੈਂਦਾ। ਸੋ ਠੀਕ ਹੈ ਬਾਈ, ਮੈਂ ਹੁਣ ਮੈਨੂੰ ਆਗਿਆ ਦਿਓ, ਮੈਂ ਚੱਲਿਆ। ਬਾਕੀ ਇੰਨਾ ਕੁ ਮੇਰਾ ਸਮਾਂ ਦੂਰ ਮੈਂ ਜਾਣਾ, ਕੋਈ ਗੱਲ ਨਹੀਂ, ਮੈਂ ਦੁਬਾਰਾ ਵੀ ਤੁਹਾਡੇ ਕੋਲ ਗੇੜਾ ਮਾਰਦਾ ਰਹੂੰਗਾ। ਤੁਸੀਂ ਇੱਕ ਬੇਨਤੀ ਹੋਰ ਮੈਂ ਕਰਦਾ, ਜਦੋਂ ਕਿਤੇ ਕੋਈ ਪੰਜਾਬ ਦੇ ਮਸਲੇ ਤੇ ਇਕੱਠ ਹੁੰਦਾ ਨਾ, ਤਾਂ ਪਹੁੰਚਿਆ ਕਰੋ। ਕਿਸਾਨੀ ਮੋਰਚੇ 'ਚ ਹੈ, ਕੋਈ ਹੋਰ ਪਾਣੀਆਂ ਦਾ ਮੋਰਚਾ ਲੱਗਦਾ ਹੈ, ਕੋਈ ਹੋਰ ਮਸਲੇ, ਆਪਣੇ ਜਵਾਕਾਂ ਦੇ ਮਗਰ ਸਕੂਲਾਂ 'ਚ ਵੀ ਜਾਓ। ਸਭ ਤੋਂ ਵੱਡੀ ਗੱਲ ਕਿ ਸਾਡੇ ਜਵਾਕਾਂ ਨੂੰ ਸਾਡੀ ਬੋਲੀ ਨਾਲੋਂ ਤੋੜਿਆ ਜਾ ਰਿਹਾ, ਸਾਡੇ ਵਿਰਸੇ ਨਾਲੋਂ, ਸਾਡੇ ਸਾਹਿਤ ਨਾਲੋਂ, ਸਾਡੇ ਇਤਿਹਾਸ ਨਾਲੋਂ ਤੋੜਿਆ ਜਾ ਰਿਹਾ। ਇਹ ਜ਼ਮੀਨਾਂ, ਇਹ ਜਾਇਦਾਦਾਂ, ਇਹ ਹੋਰ ਇਹ ਤਾਮ ਝਾਮ, ਇਹ ਤਾਂ ਜਦੋਂ ਮਰਜ਼ੀ ਖੜੇ ਕਰ ਲਓ। ਜੇ ਇੱਕ ਵਾਰੀ ਸਾਡੇ ਜਵਾਕਾਂ ਕੋਲੋਂ, ਸਾਡੀਆਂ ਨਸਲਾਂ ਕੋਲੋਂ ਸਾਡਾ ਇਤਿਹਾਸ ਦੂਰ ਹੋ ਗਿਆ, ਸਾਡੀ ਬੋਲੀ ਉਹਨਾਂ ਕੋਲੋਂ ਖਤਮ ਹੋ ਗਈ, ਮਰ ਗਈ, ਇਹ ਮਿਲਣੀ ਨਹੀਂ। ਇਹ ਬਹੁਤ ਜ਼ਰੂਰੀ ਹੈ। ਇਸੇ ਕਰਕੇ ਮੈਂ ਜ਼ਿਆਦਾਤਰ ਲਗਾਤਾਰ ਜਿਹੜਾ ਕੰਮ ਕਰ ਰਿਹਾ ਜਾਂ ਮੈਂ ਧਿਆਨ ਦੇ ਰਿਹਾ, ਇਸ ਕਰਕੇ ਮੈਂ ਇਹਨਾਂ ਗੱਲਾਂ ਦੇ ਰਿਹਾ ਵੀ ਜਿਹੜੀਆਂ ਚੀਜ਼ਾਂ ਸਾਨੂੰ ਹਜ਼ਾਰਾਂ ਸਾਲਾਂ ਦੀ ਘਾਲਣਾ ਤੋਂ ਬਾਅਦ ਮਿਲੀਆਂ ਨੇ, ਉਹ ਵੀ ਸਿਰ ਲਾ ਕੇ ਮਿਲੀਆਂ ਨੇ, ਸੰਘਰਸ਼ਾਂ ਤੋਂ ਬਾਅਦ ਮਿਲੀਆਂ ਨੇ, ਉਹ ਸੌਖੀਆਂ ਨਹੀਂ ਹੈਗੀਆਂ ਵੀ ਸਾਨੂੰ ਕੋਈ ਥਾਲੀ 'ਚ ਪਾ ਕੇ ਨਹੀਂ ਦੇ ਕੇ ਗਿਆ ਉਹ।
ਸੋ ਮੇਰੀ ਇੰਨੀ ਤੁਹਾਨੂੰ ਬੇਨਤੀ ਆ, ਬਾਕੀ ਤੁਸੀਂ ਚੜ੍ਹਦੀ ਕਲਾ ਵਾਲੇ ਸਿੰਘ ਹੋ, ਡਟੇ ਰਹੋ ਮੈਦਾਨ 'ਚ। ਕਿਸੇ ਨਾਲ ਆਪਾਂ ਤਲਖੀ ਨਾਲ ਪੇਸ਼ ਨਹੀਂ ਆਉਣਾ, ਕੱਲ੍ਹ ਨੂੰ ਕੋਈ ਆਪਣੇ ਤੇ ਇਲਜ਼ਾਮ ਆ ਜਾਏ। ਆਪਾਂ ਭਾਈਚਾਰਕ ਤੌਰ ਦੇ ਉੱਤੇ ਹੀ, ਆਪਾਂ ਪ੍ਰੇਮ ਦੇ ਨਾਲ ਹੀ ਮਸਲੇ ਦੇ ਹੱਲ। ਤੇ ਕੱਲ੍ਹ ਨੂੰ ਕਈ ਵਾਰੀ ਕਹਿੰਦੇ ਜੀ ਉਹ ਲੱਖਾ ਆਇਆ ਸੀ ਜੀ, ਆਹ ਸਾਡੇ ਪਿੰਡ 'ਚ ਨਵਾਂ ਪੰਗਾ ਖੜਾ ਕਰ ਗਿਆ ਜੀ, ਹਨਾ?
ਨਹੀਂ, ਇਹ ਸੰਜਮ ਹੈ ਜੀ ਪੂਰਾ।
ਹਾਂ, ਕਈ ਵਾਰੀ ਹੋ ਜਾਂਦੀਆਂ।
ਉਹਦਾ ਬਹੁਤ ਆਪਾਂ ਨੇ ਰੱਖਿਆ ਵਾ ਜੀ,
ਆਹ ਤਾਂ ਤੁਸੀਂ ਆਏ, ਸਾਨੂੰ ਬਹੁਤ ਖੁਸ਼ੀ ਹੋਈ ਜੀ ਇਲਾਕੇ
ਨਹੀਂ,
ਖੁਸ਼ੀ ਆ।
'ਚ।
ਆਪਾਂ ਤੁਹਾਡੇ ਨਾਲ ਖੜੇ ਆ, ਪਰ ਅਸੀਂ ਇੱਕ ਮੈਂ ਤੁਹਾਨੂੰ ਬੇਨਤੀ ਬਾਰ-ਬਾਰ ਕਰਦਾ, ਆਪਣੀ ਲੜਾਈ ਜਿੰਨਾ ਚਿਰ ਅਸੀਂ ਆਪ ਨਹੀਂ ਲੜਾਂਗੇ ਨਾ, ਆਪਦੇ ਅੰਦਰ ਅਸੀਂ ਇਹ ਕਹਾਂਗੇ ਨਹੀਂ ਯਾਰ ਇਹ ਲੜਾਈ ਮੇਰੀ ਆ, ਇਹ ਵੀ ਮਿੱਟੀ ਮੇਰੀ ਹੈ, ਪੰਜਾਬ ਮੇਰਾ ਹੈ, ਬੋਲੀ ਮੇਰੀ ਹੈ, ਪਾਣੀ ਮੇਰੇ ਨੇ, ਇਹ ਸੱਭਿਅਤਾ ਮੇਰੀ ਹੈ, ਮੈਂ ਲੜੂੰਗਾ ਯਾਰ, ਫਿਰ ਗੱਲ ਬਣਨੀ।
ਅਸੀਂ ਵੀ ਸਲੇਮਪੁਰ ਕਲਾਂ ਤੋਂ ਆਏ ਜੀ, ਬਹੁਤ ਖੁਸ਼ੀ ਹੋਈ।
ਇਹ ਸੋਚੀ ਜਾ ਮੈਂ ਕੋਈ ਚਾਰ ਸੌ ਮੀਲ ਤੋਂ ਆਊਗਾ, ਕੋਈ ਹਜ਼ਾਰ ਮੀਲ ਤੋਂ ਆਊਗਾ, ਨਹੀਂ, ਉਹ ਆਇਆ ਨਾ ਆਇਆ, ਕਦੋਂ ਆਇਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਕਬੂਲ ਕਰਿਓ, ਬਾਕੀ ਆਪਾਂ ਗੱਲ।
ਬੋਲੇ ਸੋ ਨਿਹਾਲ।